ਹਾਂਜੀ, ਅੱਜ ਜਿਵੇਂ ਤੁਹਾਨੂੰ ਦੱਸਿਆ ਵੀ ਅਸੀਂ ਸੇਵਾਦਾਰ ਜਿਹੜੇ ਇੱਥੇ ਲੱਗੇ ਹੋਏ ਨੇ ਮੰਡੀ ਦੇ ਵਿੱਚ ਬੋਰੇ ਭਰਨ ਦੀ ਸੇਵਾ, ਤੇ ਉੱਥੇ ਨਾਲ ਸਾਡੇ ਨਾਲ ਵੀਰ ਜੀ ਇੱਥੇ ਹਾਜ਼ਰ ਨੇ, ਜਿਹੜੇ ਕਿ ਪਹਿਲੇ ਦਿਨ ਤੋਂ ਲੈ ਕੇ ਇੱਥੇ ਜਾਣੀ ਕਿ ਪ੍ਰਬੰਧ ਸੰਭਾਲ ਰਹੇ ਨੇ, ਸੇਵਾਦਾਰ ਨੇ। ਹਾਂਜੀ ਖਾਲਸਾ ਜੀ, ਅਸੀਂ ਜਦੋਂ ਆਪਾਂ ਅੱਜ ਮੰਡੀ ਦੇ ਵਿੱਚ ਮੰਨ ਲਓ ਆਪਾਂ ਖੜੇ ਹਾਂ, ਆਪਾਂ ਬੋਰਿਆਂ ਦੀ ਸੇਵਾ ਚੱਲ ਰਹੀ ਹੈ, ਤੁਸੀਂ ਦੱਸੋ ਵੀ ਅੱਜ ਦੇ ਸਮੇਂ ਦੇ ਮੌਜੂਦਾ ਹਾਲਾਤਾਂ ਦੇ ਵਿੱਚ ਕਿਸ ਚੀਜ਼ ਦੀ ਲੋੜ ਹੈ?
ਹਾਂਜੀ ਹਾਂਜੀ ਜੀ, ਠੀਕ ਹੈ
ਜ਼ਿਆਦਾਤਰ ਮੰਨ ਕੇ ਚੱਲ ਜਿਹੜੀਆਂ ਚੀਜ਼ਾਂ ਜ਼ਿਆਦਾ ਆਮ ਨੇ ਉਹ ਕੀ ਨੇ, ਤੇ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਤੇ ਉਹ ਕੀ ਹੈ? ਤੁਸੀਂ ਪੂਰੀ ਵਿਸਤਾਰ ਸਹਿਤ ਸਾਨੂੰ ਜ਼ਰੂਰ ਇੱਕ ਵਾਰੀ ਕਿਰਪਾ ਕਰਿਓ
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਕਬੀਰਪੁਰ ਤੋਂ ਦਾਣਾ ਮੰਡੀ ਤੋਂ ਬੋਲ ਰਿਹਾ ਜੀ। ਸਾਡੀ ਇੱਕ ਮੈਂਬਰੀ 12 ਮੈਂਬਰੀ ਕਮੇਟੀ ਬਣੀ ਆ।
ਜੀ।
ਉਹ 12 ਮੈਂਬਰੀ ਕਮੇਟੀ ਦੇ ਤਹਿਤ ਹੀ ਅਸੀਂ ਕੰਮ ਕਰਨ ਡਏ ਸਾਰੇ। ਇੱਥੇ ਰਾਸ਼ਨ ਦੀਆਂ ਟਰਾਲੀਆਂ ਆਉਂਦੀਆਂ ਤੇ ਚਾਰੇ ਦੀਆਂ ਟਰਾਲੀਆਂ ਆਉਂਦੀਆਂ, ਦਵਾਈ ਲੈ ਕੇ ਆਉਂਦੇ ਆ।
ਹਾਂਜੀ ਹਾਂਜੀ। ਹੂੰ
ਬੜੀਆਂ ਦੂਰਾਂ ਦੂਰਾਂ ਤੋਂ ਬੰਬੇ ਤੋਂ ਸੰਗਤ ਆਉਂਦੀ ਆ, ਤਾਰ ਦੀ ਸੇਵਾ ਕਰਨ ਵਾਸਤੇ ਵੀ ਆਉਂਦੇ ਆ, ਸਾਰਾ ਕੁਝ ਆਉਂਦਾ ਵਾ।
ਹੂੰ
ਉਹਨਾਂ ਨੂੰ ਇਹੀ ਬੇਨਤੀ ਕਰਦੇ ਆ, ਸਾਨੂੰ ਰਾਸ਼ਨ ਦੀ ਨਹੀਂ ਲੋੜ ਹੈਗੀ, ਦਵਾਈਆਂ ਦੀ ਨਹੀਂ ਲੋੜ ਹਜੇ ਹੈਗੀ।
ਜੀ।
ਲੋੜ ਪੈਣੀ ਆ ਜਦੋਂ ਪਾਣੀ ਲੱਥ ਗਏ।
ਹੂੰ
ਇੱਥੇ ਘਾਟ ਹੈਗੇ ਲੋਕਾਂ ਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਸੇ ਦੀ ਬੇਟੀ ਦਾ ਵਿਆਹ ਰੱਖਿਆ ਸੀਗਾ ਤੇ ਕਿਸੇ ਨੇ ਬੱਚਿਆਂ ਦੀਆਂ ਫੀਸਾਂ ਤਾਰਨੀਆਂ, ਠੀਕ ਆ ਜੀ।
ਹੂੰ ਬਿਲਕੁਲ ਜੀ, ਸੱਚਾਈ ਹੈ।
ਤੇ ਇਸ ਵੇਲੇ ਇਹ ਜਿਹੜੀ ਇਹ ਇੱਕ 12 ਮੈਂਬਰੀ ਕਮੇਟੀ ਬਣਾ ਕੇ ਤੇ ਇਹ ਦਾਣਾ ਮੰਡੀ ਪਿੰਡ ਕਬੀਰਪੁਰ ਤੇ ਕੰਮ ਸ਼ੁਰੂ ਕੀਤਾ।
ਹੂੰ
ਤੇ ਸਿਰਫ ਇੱਥੇ ਸੇਵਾ ਆਉਂਦੀ ਆ ਸਾਡੇ, ਸਿਰਫ ਇਹਦੀ ਆਪਣੀ ਰੇਤਾ ਦੀ, ਮਿੱਟੀ ਦੀ ਤੇ ਬੋਰਿਆਂ ਦੀ।
ਹੂੰ
ਮਹਾਂਪੁਰਖ ਵੀ ਸੰਪਰਦਾਇਆਂ ਵੀ ਕੰਮ ਕਰਦੀਆਂ ਸਾਰੀਆਂ ਆ ਕੇ।
ਜਾਣੀ ਆਉਣ ਵਾਲੇ ਹਾਲਾਤਾਂ ਨੂੰ ਜਾਣੀ ਕਿ ਤੁਸੀਂ ਇਹ ਸਮਝਦੇ ਹੋ ਵੀ ਉਹਦੀ ਤਿਆਰੀ ਫੁੱਲ ਕਰ ਰਹੇ ਹੋ ਵੀ?
ਹਾਂਜੀ, ਇਹ ਜਿਹੜੀ ਹੋ ਰਹੀ ਆ, ਇਹ ਤਿਆਰੀ ਹੋ ਰਹੀ ਹਜੇ, ਇਹ ਤਿਆਰੀ ਹੋ ਰਹੀ ਆ,
ਹਾਂ, ਤਿਆਰੀ ਹੋ ਰਹੀ ਹੈ ਵੀ ਜਾਣੀ ਕਿ ਕੋਈ ਹਾਲਾਤ ਇਦਾਂ ਦੇ ਜੋ ਬਣਦੇ ਆ ਤਾਂ ਆਪਾਂ ਨੇ ਐਟ ਏ ਟਾਈਮ ਆਪਾਂ ਐਮਰਜੈਂਸੀ ਇਹ ਚੀਜ਼ ਆਪਾਂ ਲਿਜਾ ਸਕਦੇ ਹਾਂ, ਲਿਜਾ ਸਕਦੇ ਹਾਂ।
ਇਹ ਲਿਜਾ ਸਕਦੇ। ਸਾਡੇ ਕੋਲ ਜਗ੍ਹਾ ਹੈ ਨਹੀਂ ਸੀ ਕੋਈ, ਫਿਰ ਇਹ ਦਾਣਾ ਮੰਡੀ ਕਬੀਰਪੁਰ ਦੇ ਅਸੀਂ ਡੰਪ ਕੀਤੀ ਮਿੱਟੀ ਸਾਰੀ।
ਓਕੇ, ਨਹੀਂ ਬਹੁਤ ਵਧੀਆ ਤੁਸੀਂ ਉਪਰਾਲਾ ਕਰ ਰਹੇ ਹੋ ਜੀ।
ਹਾਂਜੀ।
ਅਸੀਂ ਦੇਖ ਰਹੇ ਹਾਂ ਵੀ ਤੁਸੀਂ ਮੰਨ ਲਓ ਵੀ ਬੜਾ ਵਧੀਆ ਮੰਨ ਲਓ ਜੋ ਚੰਗੇ ਪ੍ਰਬੰਧ ਚੰਗੇ
ਅੱਛਾ, ਰਿਕੁਐਸਟ ਕਰਦੇ ਆ ਕਿ ਸਾਨੂੰ ਇੱਥੇ ਪੈਸੇ ਦੀ ਨਹੀਂ ਲੋੜ ਹੈਗੀ,
ਜੀ।
ਫਿਲਹਾਲ ਕੋਈ ਨਹੀਂ ਲੋੜ ਹੈਗੀ, ਨਾ ਇਹਨੂੰ ਇੱਥੇ ਦਵਾਈਆਂ ਦੀ ਲੋੜ ਆ, ਨਾ ਹੈਗੀ ਇਹਨਾਂ ਨੂੰ ਆਪਣੇ ਲੰਗਰ ਦੀ ਲੋੜ।
ਹੂੰ ਹੂੰ
ਲੰਗਰ ਬੇਰ ਸਾਹਿਬ ਤੋਂ ਆਉਂਦਾ ਵਾ। ਜੇ ਸਾਡੇ ਕੋਲ ਸੇਵਾ ਆਉਂਦੀ ਵੀ ਆਟੇ ਦੀ, ਲੰਗਰ ਦੀ, ਕੁਛ ਵੀ ਆਉਂਦੀ ਆ, ਉਹ ਸਾਰੀ ਅਸੀਂ ਬੇਰ ਸਾਹਿਬ ਹੀ ਦਿੰਦੇ ਆ।
ਵਾਹਿਗੁਰੂ, ਜਿਹੜੀ ਔਨ the condition ਆ ਦਰਿਆ ਦੀ ਆ, ਉਹ ਮਤਲਬ ਕਿਹੜੇ ਹਿਸਾਬ ਦੀ ਆ ਵੀ ਅੱਗੇ ਪਾਣੀ ਵੱਧ ਸਕਦਾ ਵਾ ਜਾਂ ਕਿਵੇਂ ਆ? ਕਿਉਂ ਅੱਗੇ ਮੌਸਮ ਬਹੁਤ ਜ਼ਿਆਦਾ ਖਰਾਬ ਆ।
ਹਾਂਜੀ, ਮੌਸਮ ਵਿਭਾਗ ਦੇ ਅਨੁਸਾਰ ਪਾਣੀ ਉਹਨਾਂ ਦੱਸਿਆ ਵੀ ਅੱਗੇ ਵਧੂਗਾ। ਫਿਲਹਾਲ ਰਾਤ ਦਾ ਪਾਣੀ ਸਤਲੁਜ ਤੇ ਵਧਿਆ ਹੋਇਆ ਵਾ, ਉਹਦਾ ਕਰਕੇ ਡਾਫ ਲੱਗੀ ਆ। ਅੱਗੇ ਉਧਰ ਛੱਡਿਆ, ਹੁਣ ਇਹਨਾਂ ਨੇ ਬਿਆਸ 'ਚ ਛੱਡਣਾ ਵਾ ਤੇ ਪਾਣੀ ਛੱਡਣਾ ਜ਼ਿਆਦਾ, ਮੀਂਹ ਬੰਦ ਨਹੀਂ ਹੋਏ ਹਜੇ
ਹੂੰ
ਤੇ ਕੰਡੀਸ਼ਨ ਬਹੁਤ ਖਰਾਬ ਆ। ਕਈਆਂ ਨੇ ਜਿੱਦਾਂ, ਚਲੋ ਆਪਾਂ ਨਾਂ ਨਹੀਂ ਲੈਣਾ, ਕਈ ਇੱਦਾਂ ਦੇ ਕੈਂਪ ਬਣੇ, ਜਿੱਦਾਂ ਕਮੇਟੀ ਨੇ ਕੈਂਪ ਬਣਾਇਆ ਆਪਣਾ, ਅੰਮ੍ਰਿਤਪਾਲ ਸਿੰਘ ਦੀ ਕਮੇਟੀ ਦਾ ਕੈਂਪ ਆ, ਬੜਾ ਉਹਦੇ ਸੁਚੱਜੇ ਢੰਗ ਨਾਲ ਚੱਲਦਾ ਸੀ।
ਹੂੰ ਹੂੰ
ਉਹ ਵਖਰੇਵੇਂ ਹੋ ਗਏ, ਹਰ ਇੱਕ ਨੇ ਕੋਈ ਨਾ ਆਪੋ ਆਪਣਾ ਕੈਂਪ ਬਣਾ ਲਿਆ।
ਹੂੰ ਹੂੰ
ਮਿਸਯੂਜ ਵੀ ਹੋ ਰਿਹਾ, ਕਈ ਕੁਝ ਹੋ ਰਿਹਾ, ਆਪਾਂ ਕਹਿ ਨਹੀਂ ਸਕਦੇ।
ਹਾਂਜੀ, ਚਲੋ ਸਾਰੇ ਤਰ੍ਹਾਂ ਦੇ ਲੋਕ ਹੀ ਹੁੰਦੇ ਆ ਜੀ।
ਪਰ ਸਾਡੇ ਕੈਂਪ ਦੇ ਵਿੱਚ ਜੋ ਹੈਗੀ ਸੇਵਾ, ਜਿੱਦਣ ਅਸੀਂ ਸੇਵਾ ਆਰੰਭੀ ਬੰਨ ਦੀ, ਜਿਹੜੇ ਜਿਹੜੇ ਸੱਜਣ ਸੇਵਾਦਾਰ ਸੇਵਾ ਦੇ ਕੇ ਗਏ ਆ, ਉਹਨਾਂ ਦੇ ਨੰਬਰ ਵੀ ਲਿਖੇ ਆ, ਉਹਨਾਂ ਦਾ ਐਡਰੈਸ ਲਿਆ ਵਾ। ਬੰਬੇ ਤੋਂ ਵੀ ਆਉਂਦੀ ਆ, ਦਿੱਲੀ ਤੋਂ ਵੀ ਆਉਂਦੀ ਆ, ਅਨੰਦਪੁਰ ਸਾਹਿਬ ਤੋਂ ਵੀ ਆਈ ਆ, ਹਰਿਆਣੇ ਤੋਂ ਵੀ ਆਏ ਆ, ਯਮੁਨਾ ਨਗਰ ਯੂਪੀ ਤੋਂ ਆਏ ਆ।
ਬਿਲਕੁਲ ਜੀ ਬਿਲਕੁਲ,
ਉਹਨਾਂ ਸਾਰਿਆਂ ਨੂੰ ਕਾਲ ਕੀਤੀ ਜਾਊਗੀ ਵੀ ਸਾਡੇ ਸੇਵਾ ਆਰੰਭ ਹੋ ਗਈ ਆ, ਪਾਣੀ ਲਹਿ ਗਿਆ ਵਾ। ਉਹ ਆ ਕੇ ਆਪਦੇ ਹੱਥੀਂ ਸੇਵਾ ਕਰੇ, ਕਿਸੇ ਨੂੰ ਪੈਸੇ ਦੀ ਕਰੇ, ਡੀਜ਼ਲ ਦੀ ਕਰੇ, ਜਾਂ ਕਣਕ ਦੀ ਕਰੇ, ਜਾਂ ਯੂਰੀਆ ਦੀ ਡਾਇਆ ਦੀ ਕਰੇ।
ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ।
ਹਾਂਜੀ
ਵਾਹਿਗੁਰੂ ਜੀ, ਇੱਕ ਹੋਰ ਵੀ ਸਵਾਲ ਵਾ, ਜਿਹੜੀ ਆਪਣੀ ਸੁਲਤਾਨਪੁਰ ਵਾਲੀ ਕਾਲੀ ਵਈ ਆ, ਇਹਨੇ ਜਿਹੜਾ ਨੁਕਸਾਨ ਕੀਤਾ ਪਿਆ ਵਾ ਬੰਨ ਤੇ ਜਾਂ ਕਿਸੇ, ਇਹਨੇ ਕਿੰਨੇ ਕੁ ਪਿੰਡਾਂ ਵਿੱਚ ਨੁਕਸਾਨ ਕੀਤਾ ਪਿਆ ਵਾ?
ਹਾਂਜੀ ਹਾਂਜੀ। ਵਾਹਿਗੁਰੂ ਜੀ, ਇਹਨਾਂ ਨੇ ਪਿੰਡ ਜਿਹੜੇ ਪ੍ਰਭਾਵਿਤ ਹੋਏ ਆ ਉਹ ਬੂਸਵਾਲ ਤੇ ਐ ਨੂੰ ਸਾਰੇ ਹੋਏ ਆ।
ਹਾਂਜੀ
ਬਾਕੀ ਅੱਗੇ ਜਿੱਥੇ ਜਾ ਕੇ ਨੀਵੀਂ ਥਾਂ ਹੋ ਜਾਂਦੀ ਨੇ ਪਰੇ ਨੂੰ, ਆਪਣੇ ਹਰਨਾਮਪੁਰ ਵੱਲ ਨੂੰ ਪਰੇ ਨੂੰ ਦੇਖਦੇ, ਉਹ ਨੀਵੇਂ ਦੇ ਥਾਂ ਸਾਰੇ ਮਰੇ ਹੋਏ ਆ।
ਵਾਹਿਗੁਰੂ ਜੀ, ਇੱਕ ਹੋਰ ਗੱਲ ਵਾ, ਜਿਹੜੇ ਆਪਾਂ ਬੋਰਿਆਂ ਦੀ ਸੇਵਾ, ਮਿੱਟੀ ਦੀ ਸੇਵਾ ਵਾ, ਇਹ ਮੰਨ ਲਓ ਵੀ ਬਿਆਸ ਬੰਨ ਤੇ ਆਪਾਂ ਵੀ ਕਰਨੀ ਆ, ਇਹ ਜਿਹੜੀ ਆ ਮਿੱਟੀ ਦੀ ਸੇਵਾ ਵਾ, ਜਿਹੜੇ ਵੀਰ ਨੂੰ ਵੀ ਕਿਸੇ ਨੂੰ ਵੀ ਜਿੱਦਾਂ ਸਤਲੁਜ ਤੇ ਬੰਨਾਂ ਦੀ ਲੋੜ ਵਾ, ਉਹ ਵੀ ਇੱਥੋਂ ਮਿੱਟੀ ਲਿਜਾ ਸਕਦੇ ਆ ਸੇਵਾ ਲਈ।
ਹਾਂਜੀ ਹਾਂਜੀ ਹਾਂਜੀ। ਵੀਰ ਜੀ, ਇਹ ਜਿਹੜੀ ਸੇਵਾ ਚੱਲ ਰਹੀ, ਪਹਿਲੇ ਤਾਂ ਅਸੀਂ ਸੇਵਾ ਆਰੰਭ ਕੀਤੀ ਸੀ ਸਰਦੁੱਲਾਪੁਰ ਤੋਂ ਲੈ ਕੇ ਜਿਹੜਾ ਬੰਨ ਬੰਨਣਾ ਆਪਾਂ, ਤੇ ਮਿੱਟੀ ਸਾਡੇ ਕੋਲ ਇੰਨੀ ਆ ਜਾਣੀ ਆ, ਇੱਥੋਂ ਜਿੰਨੇ ਵੀ ਬੰਨ ਅਸੀਂ ਬੰਨ ਦੇਣੇ ਸਾਰੇ।
ਵੀ ਜਿਹੜਾ ਸਤਲੁਜ ਦਾ ਕੋਈ ਵੀ ਨੁਕਸਾਨ ਹੋਊਗਾ ਬੰਨ, ਉਹ ਵੀ ਇੱਥੋਂ ਮਿੱਟੀ ਜਾ ਸਕਦੀ ਆ।
ਇੱਕ ਬਿਲਕੁਲ ਬਿਲਕੁਲ ਜਾ ਸਕਦੀ ਹੈ, ਸੰਗਤ ਦੀ ਮਿੱਟੀ ਆ ਇਹ। ਜਿਹੜੀ ਮਿੱਟੀ ਆਉਂਦੀ ਆ ਨਾ, ਮਿੱਟੀ ਨਹੀਂ ਆਉਂਦੀ, ਇਹ ਪ੍ਰਸ਼ਾਦ ਆਉਂਦਾ ਸਾਡੇ ਵਾਸਤੇ। ਇਹ ਲੋਕਾਂ ਦੀਆਂ ਅਸੀਸਾਂ ਆਉਂਦੀਆਂ ਸਾਨੂੰ।
ਹੈ ਜੀ।
ਅਸੀਂ ਜਦੋਂ ਇੱਥੋਂ ਚਲੇ ਜਾਂਦੇ ਆ 12 ਵਜੇ, ਇਹ ਰੋਜ਼ ਰਾਤ ਨੂੰ 4, 5, 7, 8 ਟਰਾਲੀਆਂ ਲੋਕ ਆਪੇ ਲਾਹ ਕੇ ਜਾਂਦੇ ਆ। ਤਾਂ ਹੁਣ ਅਸੀਂ ਪੱਕਾ ਨਿਰਣੇ ਕੀਤਾ ਵੀ ਇੱਥੇ ਅਸੀਂ 5-6 ਦਿਨ ਰਵਾਂਗੇ ਜ਼ਰੂਰ। ਚਾਹ ਪਾਣੀ ਦਾ ਇੰਤਜ਼ਾਮ ਡਰਾਈਵਰਾਂ ਦਾ। ਦੂਜੀ ਸੇਵਾ ਜਿਹੜੀ ਆ, ਸਾਡੇ ਜਿਹੜੇ ਇੱਥੋਂ ਦੇ MLA ਆ, ਆਜ਼ਾਦ ਉਮੀਦਵਾਰ ਰਾਣਾ ਇੰਦਰ ਪ੍ਰਤਾਪ ਸਿੰਘ, ਉਹਨਾਂ ਦਾ ਸਹਿਯੋਗ ਬਹੁਤ ਆ।
ਚਲੋ ਜੀ, ਬਹੁਤ ਵਧੀਆ, ਬਹੁਤ ਵਧੀਆ ਤੁਹਾਡਾ ਉਪਰਾਲਾ ਹੈ ਜੀ।
ਘੱਟ ਤੋਂ ਘੱਟ 200-250 ਟਿੱਪਰ ਆ ਗਏ ਇੱਥੇ। ਹਾਂਜੀ
ਤੁਸੀਂ ਚਲੋ ਇਹ ਕਮੇਟੀ ਨੂੰ ਚਲਾ ਰਹੇ ਹੋ, ਤੁਸੀਂ ਪ੍ਰਬੰਧ ਸੰਭਾਲ ਰਹੇ ਹੋ, ਤੇ ਸਾਰੇ ਵੀਰਾਂ ਨੂੰ ਫਿਰ ਇਹੀ ਬੇਨਤੀ ਹੈ ਵੀ ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਮੌਕੇ ਦੇ ਸਾਰੇ ਹਾਲਾਤਾਂ ਮੁਤਾਬਕ ਵੀ ਜ਼ਿਆਦਾਤਰ ਸਾਨੂੰ ਸੇਵਾਦਾਰਾਂ ਦੀ ਲੋੜ ਹੈ, ਉਹ ਆ ਕੇ ਜਾਣੀ ਕਿ ਇਹਨਾਂ ਕਮੇਟੀ ਨਾਲ ਸੰਪਰਕ ਕਰ ਸਕਦੇ ਨੇ ਜੀ।
ਹਾਂਜੀ। ਸੇਵਾਦਾਰਾਂ ਦੀ ਲੋੜ ਆ ਜ਼ਿਆਦਾ, ਸੇਵਾਦਾਰ ਵੀ ਆਉਣ। ਹਾਂਜੀ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।